ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਪਹੁੰਚ ਕਰਨਾ ਚਾਹੁੰਦਾ, ਠੀਕ ਹੈ ਜੀ, ਤੇ 10 ਕਿਲੋ 12 ਕਿਲੋਮੀਟਰ ਦੀ ਦੂਰੀ ਸਾਰੀ। ਪਿੰਡ ਜੋੜ ਸਿੰਘ ਵਾਲਾ, ਸਭਰਾ ਪਿੰਡ ਬਿਲਕੁਲ ਲਾਗੇ ਆ। ਦੁੱਬਲੀ, ਚੀਮਾ, ਬਰਵਾਲਾ, ਸੈਦੋਂ, ਸੰਗਵਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਪੱਟੀ ਮੋੜ ਵੀ ਤਕਰੀਬਨ ਇਥੋਂ 5 ਕਿਲੋਮੀਟਰ ਦੀ ਦੂਰੀ ਤੇ ਆ। ਹਰਵੇਲ ਵੀਰ ਦੇ ਫਾਰਮ ਤੇ ਆਏ ਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਆਪਾਂ ਟੋਟਲ 3 ਕੁ ਨਗ ਦਿਖਾਉਣੇ ਆ। ਦੋ ਮੱਝਾਂ ਝੋਟੀਆਂ ਜਿਹੜੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਇੱਕ ਤੋਕੜ ਗੱਭਣ ਨਗ ਤੁਹਾਨੂੰ ਆਪਾਂ ਐਂਡ ਦੇ ਵਿੱਚ ਦਿਖਾਵਾਂਗੇ। ਇੱਕ ਬੂਰੀ ਜਿਹੜਾ ਮੇਰਾ ਭਰਾ ਚਲੋ ਸ਼ੌਂਕ ਰੱਖਦਾ, ਠੀਕ ਹੈ ਜੀ, ਇੱਕ ਬੂਰੀ ਝੋਟੀ ਤੁਹਾਨੂੰ ਦਿਖਾ ਦਿਆਂਗੇ। ਮੇਲ ਕਾਫ ਨੂੰ ਜਨਮ ਦਿੱਤਾ, ਮਗਰ ਕਟਾ। ਸੋ ਅੱਜ ਕਿੰਨੇ ਕੁ ਟਾਈਮ ਦੀ ਸੂਈ ਆ, ਕੀ ਸਥਿਤੀ ਆ ਦੁੱਧ ਦੀ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਇੱਕ ਇਧਰ ਮੱਝ ਤੁਸੀਂ ਵੇਖ ਲਓ, ਠੀਕ ਹੈ ਜੀ, ਨੀਲੀ ਦੀ ਮੈਂਹ ਆ, ਮਗਰ ਕੱਟੀ ਆ, ਠੀਕ ਹੈ ਜੀ, niliravi ਦੇ ਵਿੱਚ। ਸੋ ਕਾਫੀ ਭਰਾ ਚਲੋ ਵੱਖਰੇ ਤੌਰ ਤੇ ਵੀ ਡਿਮਾਂਡ ਕਰਦੇ ਰਹਿੰਦੇ ਆ, ਨਾਲ ਦੀ ਨਾਲ ਕੱਟੀ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ। ਤੇ ਇੱਧਰ ਇੱਕ ਲਾਸਟ ਵਿੱਚ ਜਿਹੜਾ ਤੁਸੀਂ ਇਹ ਐਨੀਮਲ ਦੇਖੋਗੇ, ਇਹ ਗੱਭਣ ਤੋਕੜ ਜਿਹੜੀ ਤੁਹਾਨੂੰ ਆਪਾਂ ਝੋਟੀ ਦਿਖਾ ਦਿਆਂਗੇ। ਤਰੀਕ ਅੱਜ 13 ਮਾਰਚ, ਸਮਾਂ ਵੀ ਮਾਰਨਿੰਗ ਦੇ 9:30 10 ਵਜੇ ਦਾ ਹੈਗਾ, ਠੀਕ ਹੈ ਜੀ। ਸੋ ਬਾਕੀ ਗੱਲਬਾਤ ਕਰਾਂਗੇ ਹਰਵੇਲ ਸਿੰਘ ਉਹਨਾਂ ਦੇ ਨਾਲ, ਪ੍ਰੋਪਰ ਡਿਟੇਲ ਪੁੱਛ ਲਵਾਂਗੇ, ਠੀਕ ਹੈ ਜੀ। ਸੋ ਕੋਈ ਵੀ ਸੱਜਣ ਆਪਣਾ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ, ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਇਸ ਫਾਰਮ ਤੇ ਵਿਕਰੀ ਵਾਲਾ, ਠੀਕ ਹੈ ਜੀ। ਇੱਥੇ ਆਣ ਕੇ ਤਸੱਲੀ ਕਰ ਲਓ। ਆਨਲਾਈਨ ਕੋਈ ਭਰਾ ਸੌਦਾ ਕਰਦਾ, ਜੋ ਗੱਲਬਾਤ ਕਹੀ ਜਾਊਗੀ ਉਸ ਬਿਹਾਫ ਤੇ ਤੁਸੀਂ ਆਨਲਾਈਨ ਸੌਦਾ ਵੀ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਹਾਂ ਬਾਤਚੀਤ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਿੰਘ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਾਜ ਸਿੰਘ?
ਬਹੁਤ ਵਧੀਆ। ਹਰਵੇਲ ਸਿੰਘ ਕਿਵੇਂ?
ਵਧੀਆ, ਕਿਰਪਾ ਵਾਹਿਗੁਰੂ ਮੇਰੇ, ਵਧੀਆ ਵਾਹਿਗੁਰੂ ਜੀ।
ਠੀਕ ਠਾਕ ਮਹਾਰਾਜ? ਠੀਕ ਆ। ਲੈ ਵੀ ਹਰਵੇਲ, ਉਦੋਂ ਵੀ ਆਪਾਂ ਮੈਨੂੰ ਤਾਂ 3-4 ਕੁ ਦਿਨ ਹੀ ਹੋਇਆ ਸਾਰਾ ਜੇ ਅਪਡੇਟ ਪਾਈ ਨੂੰ, 5-6 ਪਸ਼ੂ ਦਿਖਾਏ ਸੀਗੇ।
ਬਿਲਕੁਲ ਰਾਜ ਸਿੰਘ, ਉੜਦੀਆਂ ਵਾਲੇ ਰੇਟ ਸੀ ਤੇ ਉੜਦੀਆਂ ਹੀ ਗਈਆਂ।
ਐਡੇ ਐਡੇ ਮੁੱਲ ਸੀ, ਕਿੰਨੇ ਕਿੰਨੇ ਫਿਰ ਕਰਕੇ ਵਿਖਾ ਦੇ ਫਿਰ।
ਮੈਂ ਕਹਿੰਦਾ ਵੀ ਮਹਾਰਾਜ ਦੀ ਮਿਹਰ ਸੀਗੀ ਵੀ ਰੁਕਿਆ ਹੀ ਨਹੀਂ।
ਠੀਕ ਆ।
ਹਾਂ,
ਲਓ ਵੀ ਉਦੋਂ ਵੀ ਬਿਲਕੁਲ ਛੋਟੇ ਛੋਟੇ ਜਿਹੇ ਮੁੱਲ ਸੀਗੇ, ਠੀਕ ਹੈ ਜੀ।
ਤੇ ਅੱਜ ਵੀ ਛੋਟੇ ਹੀ ਰਹਿਣਗੇ।
ਅੱਜ ਵੀ ਬਿਲਕੁਲ ਉਹ ਗੱਲਾਂ ਬਾਤਾਂ ਹੋਣਗੀਆਂ, ਠੀਕ ਹੈ ਜੀ। ਜਿਹੋ ਜਿਹਾ ਪਸ਼ੂ ਆ, ਜਿਹੋ ਜਿਹੀ ਸਥਿਤੀ ਹੈ ਇਸ ਵਕਤ ਦੁੱਧ ਦੀ, ਉਸ ਅਕੋਰਡਿੰਗ ਮੁੱਲ ਕੀਤਾ ਜਾਊਗਾ, ਕੋਈ ਨਜਾਇਜ਼ ਨਹੀਂ ਹੋਊਗਾ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਜੁੜੇ ਰਹੋ ਤੁਸੀਂ ਐਂਡ ਤੱਕ, ਵੀਡੀਓ ਪੂਰੀ ਦੇਖ ਲਿਆ ਕਰੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਮਿਲ ਸਕੇ। ਸ਼ੁਰੂਆਤ ਕਰ ਲਾਂਗੇ। ਇੱਕ ਬਹੁਤ ਪਿਆਰੀ ਝੋਟੀ ਇੱਧਰ niliravi ਦੀ ਹੈ, ਬੂਰੀ, ਠੀਕ ਹੈ ਜੀ, ਗੋਲਡਨ niliravi ਦੀ ਝੋਟੀ ਆ, ਬਹੁਤ ਪਿਆਰੀ ਆ। ਸੋ ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਦੇ ਆ। ਹਰਵੇਲ, ਕੀ ਡਿਟੇਲ, ਕੀ ਇਹਦੀ ਜਾਣਕਾਰੀ ਆਪਾਂ?
ਰਾਜ ਸਿੰਘ ਡਿਟੇਲ ਪਹਿਲਾ ਸੂਆ ਸੂਈ ਆ, ਮੂੰਹੋਂ ਚਾਰ ਦੰਦ ਆ, ਬਹੁਤ ਸੋਹਣੀ ਕਰਮਾਂ ਵਾਲੀ, ਪਿਓਰ ਬੂਰੀ ਨੀਲੀ, ਅੱਖ ਬਿਲਕੁਲ ਬਿੱਲੀ ਮਣਕੀ, ਸਟੇਟ ਪਟਾ, ਚੌਂ ਪੈਰਾਂ ਦੀ ਮਾਰਕਿੰਗ ਤੇ ਹਵਾਨੇ ਤੇ ਵੀ ਹਲਕੀ ਜੀ।
ਠੀਕ ਆ ਜੀ, ਠੀਕ ਆ। ਆ ਆ ਹੂੰ
ਪਰ ਰਾਸਿਆ ਦੀਆਂ ਗੱਲਾਂ ਕਰਾਂਗੇ ਆਪਾਂ ਜਿਹੜੀਆਂ ਕਮੀਆਂ ਪੇਸ਼ੀਆਂ ਇਹਦੀਆਂ,
ਹੂੰ ਵੀ ਕਮੀਆਂ ਪੇਸ਼ੀਆਂ ਜ਼ਿਆਦੀਆਂ ਨਹੀਂ, ਚਲੋ ਇੱਕ ਪੈ ਗਈ ਮੇਜਰ ਜਿਹੜੀ ਕਮੀ ਪੇਸ਼ੀ ਉਹ ਜ਼ਰੂਰ ਦੱਸਣੀ ਜਾਊਗੀ, ਦੱਸੀ ਜਾਊਗੀ, ਠੀਕ ਆ ਜੀ।
ਹਨਾ, ਤੇ ਉਹ ਜ਼ਰੂਰ ਦੱਸਾਂਗੇ। ਤੇ ਬਾਕੀ ਰਾਸਿਆ ਵਪਾਰੀ ਨੂੰ ਜਿਹੜੇ ਘਾਟੇ ਆ ਨਾ, ਉਹ ਵੀ ਇੱਥੇ ਆ ਕੇ ਵਪਾਰੀ ਰੁਕਦਾ ਹੀ।
ਹਾਂ ਹਾਂ
ਜੇ ਕਿਤੇ ਪਰਮਾਨੈਂਟ ਹੀ ਚੱਲਦਾ ਜਾਵੇ ਫਿਰ ਤਾਂ ਮੈਂ ਕਹਿੰਦਾ ਵੀ ਵਪਾਰੀ ਵਰਗਾ ਕੋਈ ਬਣ ਹੀ ਨਹੀਂ ਸਕਦਾ।
ਹੂੰ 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 ਹੂੰ
ਰਾਸਿਆ ਝੋਟੀ ਬਹੁਤ ਆਪਾਂ ਮਹਿੰਗੀ ਲਈ ਸੀ, ਝੋਟੀ 1.25 ਲੱਖ ਦੀ ਆਪਣੇ ਘਰੇ ਵਿਕਦੀ ਸੀ,
ਹੂੰ ਬਿਲਕੁਲ ਬਿਲਕੁਲ।
ਪਰ ਰਾਸਿਆ ਅੱਜ ਸੂਈ ਨੂੰ ਤਕਰੀਬਨ ਇਹਨੂੰ 10 ਦਿਨ ਦਾ ਸਮਾਂ, 10 ਦਿਨਾਂ ਦੇ ਵਿੱਚ ਭਲੂਣ ਝੋਟੀ 8-9 ਕਿਲੋ ਤੇ ਚੱਲਣੀ ਕੋਈ ਮਤਲਬ ਇੱਕ ਬਹੁਤ ਵੱਡੀ ਗੱਲ ਹੁੰਦੀ ਆ।
ਹਾਂ ਹਾਂ ਬਿਲਕੁਲ ਜੀ।
ਤੇ ਰਾਸਿਆ ਇਹਦੇ ਦਾ ਪਤਾ ਨਹੀਂ ਕੀ ਕਾਰਨ ਬਣਿਆ, ਇੱਕੋ ਦਮ ਥਣ ਜਿਹੜਾ ਅਗਲਾ ਵਾ ਬਿਲਕੁਲ ਕਰੜਾ ਹੋ ਗਿਆ।
ਆ
ਜਿਵੇਂ ਆ ਭਾਲ ਪਈ ਆ, ਭਾਲ ਤੋਂ ਬਾਅਦ ਜਿਵੇਂ ਇੱਕੋ ਦਮ ਭਾਲ ਜਿਵੇਂ ਕਹਿ ਸਕਦੇ ਕਰੜੀ ਹੋ ਗਈ, ਧਾਰਾਂ ਆਉਣੀਆਂ ਬੰਦ ਹੋ ਗਈਆਂ।
ਅਗਲਾ ਮਗਰਲਾ ਅਗਲਾ ਹਨਾ ਅਗਲਾ। ਹੂੰ ਹਾਂ ਹਾਂ ਹਾਂ
ਹੁਣ ਚਲੋ ਮੈਡੀਸਿਨ ਇਹਦੀ ਪਰਸੋਂ ਦੀ ਸ਼ੁਰੂ ਹੋਈ ਆ ਤੇ ਫਿਰ ਵੀ ਚਲੋ ਕਿਤੇ ਨਾ ਕਿਤੇ ਜਿਹੜਾ ਫਰਕ ਜਿਹੜਾ ਦਿਸਣ ਦਿਆ, ਪਰ ਆਪਾਂ ਰਾਸਿਆ ਨਹੀਂ ਇੰਨੀ ਕੇਅਰ ਕਰ ਸਕਦੇ ਕਿਉਂਕਿ ਇਹ ਚੀਜ਼ਾਂ ਹੁੰਦੀਆਂ ਸਾਂਭ ਸੰਭਾਲ ਦੀਆਂ, ਬਹੁਤ ਜ਼ਿਆਦਾ ਨੁਕਤੇ
ਹਾਂ ਠੀਕ ਆ। ਹਾਂ ਬਿਲਕੁਲ ਜੀ। ਵਪਾਰ ਲੈਣਾ ਨਾਲੇ ਪਸ਼ੂ ਰੋਜ਼ ਦਾ ਆਉਣਾ ਜਾਣਾ ਤੇ ਜ਼ਿਆਦਾ ਲੌਂਗ ਟਾਈਮ ਮਤਲਬ ਵੀ ਇਹਦੀ ਟ੍ਰੀਟਮੈਂਟ ਨਹੀਂ ਹੋ ਸਕਦਾ।
ਹਾਂ ਨਹੀਂ ਹੋ ਸਕਦੇ ਤੇ ਲੰਮੇ ਸਮੇਂ ਤੋਂ ਜਿਹੜਾ ਯਾਨੀ ਕਿ ਆਪਾਂ ਨਹੀਂ ਇੰਨਾ ਲੰਮਾ ਸਮਾਂ ਜਿਹੜਾ ਇਹਦਾ ਇਲਾਜ ਕਰ ਸਕਦੇ।
ਹਾਂ ਠੀਕ ਆ ਠੀਕ ਆ।
ਕਾਰਨ ਕਿ ਰਾਸਿਆ ਸਾਰਾ ਦਿਨ ਤਾਂ ਘਰੋਂ ਬਾਹਰ ਰਹਿਣਾ ਤੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਧਿਆਨ ਦੇ ਨਾਲ ਜਿਹੜੀਆਂ ਆਪਾਂ ਇਹਨੂੰ ਜੇ ਪ੍ਰਪੇਅਰ ਕਰਨਾ, ਚਾਹੇ ਇਹਨੂੰ ਆਪਾਂ ਸਾਂਭ ਸੰਭਾਲ ਰੱਖਣੀ ਇਹਦੀ, ਤਾਂ ਰਾਜਾ ਉੱਤੇ ਚੜ੍ਹ ਕੇ ਰਹਿਣਾ ਪੈਣਾ।
ਹਾਂ ਹੂੰ ਹੂੰ ਬਿਲਕੁਲ ਜੀ ਬਿਲਕੁਲ
ਇੱਕ ਪਸ਼ੂ ਦੀ ਖਾਤਰ ਘਾਟਾ ਵਾਧਾ ਤਾਂ ਚਲੋ ਹੁੰਦਾ ਹੀ ਰਹਿੰਦਾ ਵਪਾਰ ਲਾਈਨ ਦੇ ਵਿੱਚ।
ਬਿਲਕੁਲ।
ਤੇ ਰਾਜਾ ਦੀ ਗੱਲ ਕਰੀਏ ਠੰਡੀ ਠੁੰਡੀ ਦੀ ਹੈ। ਤੇ
ਅੱਛਾ ਹਰਵੇਲ, ਇੱਕ ਗੱਲ ਆ, ਜਿਹੜਾ ਥਣ ਦਾ ਟ੍ਰੀਟਮੈਂਟ ਚੱਲਣ ਡਿਆ ਉਹ ਬੰਦ ਪਰਮਾਨੈਂਟਲੀ ਹੈ ਕਿ ਮਾੜਾ ਮੋੜ ਆਉਂਦਾ ਜੀ?
ਰਾਸਿਆ ਜਿਹੜਾ ਪਰਸੋਂ ਦਾ ਆਪਾਂ ਯਾਨੀ ਕਿ ਸ਼ੁਰੂ ਕੀਤਾ ਜਿਵੇਂ ਹਨਾ, ਪਹਿਲਾਂ 2 ਦਿਨ ਕਰੜਾ ਆ, ਪਰਸੋਂ ਤੋਂ ਜਿਹੜੀ ਇਹਦੀ ਮੈਡੀਸਿਨ ਸ਼ੁਰੂ ਹੋਈ ਆ ਤੇ ਇਹਦੇ ਚ ਧਾਰਾਂ ਆਉਣ ਲੱਗ ਗਈਆਂ ਹਲਕੀਆਂ ਹਲਕੀਆਂ।
ਹਾਂ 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 ਹੂੰ
ਤੇ ਪਹਿਲਾਂ ਤੇ ਭਲੂਣ ਬਹੁਤ ਜ਼ਿਆਦਾ ਅੱਗੇ ਧੁੰਨ ਤੱਕ ਸੀ ਤੇ ਹੁਣ ਜਿਹੜੀ ਆ ਘਟ ਗਈ ਆ, ਤੇ ਜਿਹਦੇ ਕਾਰਨ ਰਾਸਿਆ ਦੁੱਧ ਵੀ ਘਟ ਗਿਆ।
ਹੂੰ ਠੀਕ ਆ। ਉਹ ਦੁੱਧ ਫਿਰ ਸੁੱਕਣਾ।
ਸੁੱਕੇ ਟੀਕੇ ਕਿਉਂਕਿ ਜਿਹੜੀ ਵੈਕਸੀਨ ਲੱਗਦੀ ਐਂਟੀਬਾਇਓਟਿਕ, ਉਹਦੇ ਕਾਰਨ ਜਿਹੜਾ ਦੁੱਧ ਪਸ਼ੂ ਉਹ ਹਨਾ
ਹਾਂ ਬਿਲਕੁਲ। ਹਾਂ ਉਹ ਤਾਂ ਪਤਾ ਹੀ ਹੈ ਸਾਰਿਆਂ ਨੂੰ, ਬਲਕਿ ਆਹ ਗੱਲਬਾਤ ਤਾਂ ਫਿਰ ਦੁੱਧ ਤਾਂ ਸੁੱਕੂਗਾ ਹੀ ਪਸ਼ੂ।
ਸੁੱਕੂਗਾ।
ਠੀਕ ਆ ਜੀ। ਥੋੜਾ ਜਿਹੜਾ ਤੁਸੀਂ ਐਂਟੀਬਾਇਓਟਿਕ ਲੱਗਣ ਕਾਰਨ, ਜਿਹੜਾ ਟ੍ਰੀਟਮੈਂਟ ਚੱਲਣ ਕਾਰਨ ਜਿਹੜਾ ਦੁੱਧ ਬੇਸ਼ੱਕ ਸਟਾਰਟਿੰਗ ਜਿਹੜੀ 8 ਕਿਲੋ ਤੋਂ ਕੀਤੀ ਸੀ ਇਹਨੇ ਕਰਮਾਂ ਵਾਲੀ ਨੇ, ਹੁਣ ਫਿਲਹਾਲ ਟ੍ਰੀਟਮੈਂਟ ਦੇ ਦੌਰਾਨ ਜਿਹੜਾ ਦੁੱਧ ਸੁੱਕਿਆ। ਠੀਕ ਆ ਜੀ। ਬਾਕੀ ਮੇਰਾ ਭਰਾ ਥੋੜੀ ਜਿਹੀ ਖੇਚਲ ਕੋਈ ਕਰ ਲੂਗਾ, ਥੋੜੀ ਕਹਿ ਲਓ ਚਾਹੇ ਮੇਜਰ ਕਹਿ ਲਓ, ਚਾਹੇ ਥੋੜੀ ਬਾਦੀ ਉੱਪਰ ਰਹਿ ਕੇ ਮੇਰਾ ਭਰਾ ਕੋਈ ਕੇਅਰ ਕਰ ਲੇ, ਚਾਹੇ ਕੋਈ ਆਪਾਂ ਕਹਿ ਦਈਏ ਵੀ ਹੋਮੋਪੈਥੀ ਚਾਹੇ ਕੋਈ ਵੈਟਰਨਰੀ ਦੀ ਸਹਾਇਤਾ ਦੇ ਨਾਲ ਮੇਰਾ ਭਰਾ ਕੋਈ ਪ੍ਰਪੇਅਰ ਕਰ ਸਕਦਾ, ਰਾਜੀ ਕਰ ਸਕਦਾ ਥੱਲਿਓਂ ਥਣ ਕੋਈ ਝੋਟੀ ਦਾ, ਤੇ ਜ਼ਰੂਰ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ।
ਕੋਈ ਰਾਸਿਆ ਤੇ ਹੱਥ ਪਾ ਸਕਦਾ।
ਚੌਕੀ ਮੂੰਹੋਂ ਦੰਦੀ ਇਹ ਝੋਟੀ ਆ। ਠੀਕ ਆ ਜੀ।
ਚਾਰ ਦੰਦ ਆ, ਫਿਰ ਇੰਨੀ ਕੁ ਠੰਡੀ ਆ ਕਿ ਰਾਜਾ ਜੇ ਕੋਈ ਦੇਸੀ ਨੁਕਤਿਆਂ ਨਾਲ ਇਹਨੂੰ ਕੋਈ ਜਿਵੇਂ ਮੂੰਹ ਫੜਾਉਣ ਦੇ ਕਈ ਪਸ਼ੂਆਂ ਨੂੰ ਤੰਗੀ ਆਉਂਦੀ ਆ, ਉਹ ਵੀ ਨਹੀਂ ਹੈਗੀ, ਤਾਂ ਉਹ ਵੀ ਸੱਜਣ ਨਾਰਮਲ
ਹਾਂ ਆ ਹੂੰ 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 ਮਤਲਬ ਕੋਈ ਲਿਕੁਇਡ ਦੇਣਾ ਨਾਲ ਦੇ ਰਾਹੀਂ ਦੇਣਾ, ਉਹ ਬੰਦਾ ਈਜ਼ੀਲੀ ਦੇ ਸਕਦਾ।
ਬਿਲਕੁਲ ਜੀ। ਬਹੁਤ ਚੀਜ਼ਾਂ ਗਰਮੈਸ਼ ਵਾਲੀਆਂ ਹੁੰਦੀਆਂ ਜਿਹਦੇ ਨਾਲ ਇਹ ਚੀਜ਼ ਸੈੱਟ ਹੋ ਜਾਂਦੀ ਆ, ਪਰ ਮਿਹਨਤ ਲੱਗਣੀ ਆ।
ਠੀਕ ਆ ਜੀ। ਸੋ ਕਾਫੀ ਆਪਣੇ ਭਰਾ ਜਿਹੜੇ ਦੋਸਤੋ, ਚਾਹੇ ਕੋਈ ਵੈਟਰਨਰੀ ਲਾਈਨ ਦੇ ਆ, ਚਾਹੇ ਕੋਈ ਉਹੋ ਜਿਹੇ ਫਾਰਮ ਆ ਜਿਨ੍ਹਾਂ ਦੇ ਕਾਫੀ ਓਲਡ ਫਾਰਮ ਆ, ਜਿਹੜੇ ਭਰਾ ਇੰਨੇ ਕੁ ਜਾਣਕਾਰ ਆ, ਠੀਕ ਆ ਜੀ, ਥੋੜਾ ਜਿਹਾ ਰਾਜੀ ਕਰ ਸਕਦੇ ਹੋ ਤੁਸੀਂ ਥੱਲਿਓਂ ਝੋਟੀ ਨੂੰ। ਠੀਕ ਆ ਜੀ। ਤੇ ਅਗਲਾ ਥਣ ਆ ਇੱਕ ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਠੀਕ ਆ ਜੀ, 8 ਕਿਲੋ ਤੋਂ ਸਟਾਰਟਿੰਗ ਹੋਈ ਸੀ। ਫਿਲਹਾਲ ਐਂਟੀਬਾਇਓਟਿਕ ਜਿਵੇਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕੀਤਾ ਵੀ ਉਹ ਲੱਗਣ ਕਾਰਨ ਜਿਹੜਾ ਦੁੱਧੋਂ ਪਸ਼ੂ ਥੋੜਾ ਸੁੱਕਿਆ, ਠੀਕ ਆ ਜੀ, ਦੁੱਧੋਂ ਸੁੱਕ ਗਈ ਆ। ਤੇ ਇੱਕ ਵਾਰੀ ਫੇਰ ਰੀਸਟਾਰਟ ਤੁਸੀਂ ਕਰ ਸਕਦੇ ਜੇ ਥੋੜਾ ਜਿਹਾ ਇਹਨੂੰ ਖੇਚਲ ਕਰਕੇ ਮੇਰਾ ਭਰਾ।
ਰਾਜਾ ਮੈਂ ਵਾਅਦੇ ਨਾਲ ਕਹਿੰਦਾ ਥਣ ਦੀ ਭਲੂਣ ਉਤਰਦੀ ਆ, ਸੈੱਟ ਹੁੰਦਾ ਵਾਪਸ 10 ਕਿਲੋ ਤੇ ਤਿੰਨਾਂ ਥਣਾਂ ਤੋਂ ਚੱਲੂ ਜੇ ਆਪਾਂ ਵੱਧ ਨਾ ਆਉਂਦੇ ਆ।
ਇਹ ਡਿਟੇਲ ਇਹਦੀ ਮੇਨ ਆ ਜੀ। ਹਾਂ ਹਾਂ।
ਤੇ ਬਾਕੀ ਰਾਸਾ ਜਿਹੜਾ ਕੱਟਾ ਵਾ ਇਹ ਬੂਰੇ ਨਾਰਲੀ ਦਾ ਆ ਗਿਆ।
ਹਾਂ, ਬੂਰੇ ਨਾਰਲੀ ਦਾ। ਲਓ ਵੀ ਇੱਕ ਨਾਲ ਦੀ ਨਾਲ ਚਲੋ ਬਹੁਤੇ ਭਰਾ ਆਪਣੇ ਹੁੰਦੇ ਆ ਵੀ ਚਲੋ ਅੱਜ ਜਾਇਜ਼ ਝੋਟੀ ਕੋਈ 1.25 ਲੱਖ ਇਹਦੇ ਕੋਈ ਇਹਦੀ ਕੀਮਤ ਨਹੀਂ ਸੀਗੀ।
ਬਿਲਕੁਲ
ਜੇਕਰ ਦੋਸਤੋ ਭਾਵੇਂ 10 ਕਿਲੋ ਭਾਵੇਂ 9 ਕਿਲੋ ਤੋਂ ਸਟਾਰਟਿੰਗ ਹੋਈ ਹੁੰਦੀ ਝੋਟੀ।
ਇਹ ਬਿਊਟੀ ਪੱਖ 'ਚ ਹੀ ਵਿਕਦੀ ਸੀ। ਵਿੱਥਾਂ ਇੰਨੀਆਂ ਜ਼ਿਆਦੀਆਂ ਸੀ ਇਹਦੇ ਪਿੱਛੋਂ।
ਆ
ਬਿਲਕੁਲ ਜੇ ਆਪਾਂ ਇੱਕ ਦੋ ਪਸ਼ੂ ਜਿਹੜੇ ਪਹਿਲਾਂ ਨੀਲੀ ਦੇ ਪਾਏ ਆ, ਜਿਵੇਂ ਉਹਨਾਂ ਦਾ ਹਵਾਨਾ ਸੀ, ਫੁੱਟ ਫੁੱਟ ਦੀ ਦੂਰੀ ਤੇ ਇਹਦੇ ਥਣ ਸੀ ਤੇ ਨਜ਼ਰ ਲੱਗਣ ਵਾਲੀ ਗੱਲ ਹੋ ਗਈ।
ਆ ਹਾਂ, ਲਓ ਵੀ ਮੁੰਦਰੀ ਇਹ ਝੋਟੀ ਸੀਗੀ, ਬੜੀ ਪਿਆਰੀ ਸੀ।
ਤੇ ਬਹੁਤ ਸੋਹਣੀ ਸੁਨੱਖੀ ਆ,
ਬਾਕੀ ਮਾਲਕ ਨੇ ਸੱਚੇ ਪਾਤਸ਼ਾਹ ਨੇ ਕੋਈ ਕਮੀ ਪੇਸ਼ੀ ਨਹੀਂ ਛੱਡੀਗੀ। ਆਹ ਵੇਖੋ ਤੁਸੀਂ ਸਟੇਟ ਪਟਾ, ਛੋਟੀ ਸਿੰਗੀ, ਕਈ ਵਾਰ ਹੁੰਦਾ ਵੀ ਯਾਰ ਸਿੰਘ ਖੁੱਲਾ ਆ ਗਿਆ, ਬੇਢੰਗਾ ਸਿੰਘ ਆ ਗਿਆ, ਵੀ ਬਿਲਕੁਲ ਸ਼ਕੀਨ ਦੇ ਵਿੱਚ ਵੀ ਪੂਰੇ ਚਾਰ ਚੰਦ ਲੱਗੇ ਪਏ ਸੀ, ਠੀਕ ਹੈ ਜੀ।
ਬਹੁਤ ਸੋਹਣੀ ਆ, ਉਂਗਲ ਵੀ ਨਹੀਂ ਪੈਂਦੀ। ਹਾਂ
ਫਿਲਹਾਲ ਚਲੋ ਜੋ ਕਾਰਨ ਬਣਿਆ ਉਹ ਤੁਹਾਨੂੰ ਆਪਾਂ ਪੂਰਾ ਐਕਸਪਲੇਨ ਕਰ ਦਿੱਤਾ ਭਰਾਵਾਂ ਨੂੰ, ਠੀਕ ਹੈ ਜੀ। ਆਹ ਮਗਰ ਕੱਟਾ ਬੂਰੇ ਨਾਰਲੀ ਵਾਲੇ ਦਾ ਮਗਰ ਕੱਟਾ, ਠੀਕ ਹੈ ਜੀ, ਬਿੱਲੀ ਮਣਕੀ ਅੱਖ ਆ। ਚਲੋ ਇਹ ਕੱਟਾ ਮੇਰਾ ਭਰਾ ਵੀ ਕੋਈ ਨਾਲ ਲੈ ਕੇ ਜਾਊਗਾ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚਾਰ ਪੈਸੇ ਦੇਊਗਾ, ਠੀਕ ਆ। ਹਰਵੇਲ ਕੀ ਮੁੱਲ ਕੀ ਡਿਮਾਂਡ ਕਰਦੇ ਆ ਅੱਜ?
ਰਾਜਾ ਡਿਮਾਂਡ ਆਪਾਂ ਤੇ ਬੇਨਤੀ ਕਰਾਂਗੇ ਕਿ ਜਿਹੜਾ ਵੀ ਭਰਾ ਇਹਨੂੰ ਹੱਥ ਪਾਵੇ ਘਰੇ ਰੱਖੇ, 2 ਨੰਬਰ ਚ ਨਾ ਦੇਵੇ।
ਓਏ ਹੁਣ ਤਾਂ ਮੰਨ ਲਾ ਵੀ
ਬੜੇ ਬੜੇ ਸੱਜਣ ਜਿਹੜੇ ਯਾਨੀ ਕਿ ਚਲੋ ਆਉਣ ਨੂੰ ਤਾਂ ਇੱਥੇ ਵੀ ਵਿਕ ਸਕਦੀ ਆ 2 ਨੰਬਰ ਹੀ, ਤਾਂ ਆਪਾਂ ਇਸ ਕਰਕੇ ਵੀਡੀਓ ਇਹਦੀ ਨਾਲ ਪਾਉਂਦੇ ਆ ਕਿ ਬਹੁਤੇ ਭਰਾ ਜਿਹੜੇ ਆ ਟ੍ਰੀਟਮੈਂਟ ਕਰ ਲੈਂਦੇ ਨੇ, ਤਾਂ ਕੋਈ ਸੱਜਣ ਇਹਨੂੰ ਹੱਥ ਪਾ ਸਕਦਾ।
ਹਾਂ ਹਾਂ
ਰੇਟ ਇਹਦਾ ਬਿਲਕੁਲ ਜਾਇਜ਼ ਹੋਊਗਾ।
ਹਾਂ
ਰਾਸਿਆ 1.25 ਵੀ ਝੋਟੀ ਦਾ ਲੱਗਾ ਸੀ, ਪਰ ਇਸ ਟਾਈਮ ਰੇਟ ਇਹਦਾ 65,500, ਉਹਦੇ ਚੋਂ ਵੀ ਮਾਨਤਾਨ 63,000 ਦੀ ਦੇ ਦਾਂਗੇ, ਉਹਦੇ ਚੋਂ ਵੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਹਾਂ, ਲਓ ਵੀ ਬਿਲਕੁਲ। ਲਓ ਵੀ ਬਿਲਕੁਲ ਜਦੋਂ 9 ਪਰ 9 ਸੀ, ਚਲੋ ਮੁੱਲ ਕੋਈ ਨਹੀਂ ਸੀ, ਮੈਂ ਪਹਿਲਾਂ ਜ਼ਿਕਰ ਕਰਤਾ। ਇਹੋ ਜਿਹੇ ਪਸ਼ੂ ਨੇ ਚਾਹੇ ਕਿਸੇ ਭਰਾ ਨੇ ਘਰੋਂ ਵੇਚਣਾ, ਚਾਹੇ ਵਪਾਰ ਲੈਣ ਦੇ ਵਿੱਚ ਆ ਗਿਆ, ਜਿਹਦੇ ਕੋਲ ਆ ਜਾਂਦਾ ਹਰੇਕ ਵੀਰ ਕਹਿੰਦਾ ਵੀ ਚਲੋ ਦੋ ਪੈਸੇ ਵੱਟ ਕੇ ਫੇਰ ਸੇਲ ਕਰੀਏ। ਅਨਫੋਰਚੂਨੇਟਲੀ ਚਲੋ ਕੋਈ ਕਾਰਨ ਬਣ ਗਿਆ, ਠੀਕ ਆ ਜੀ, ਇਹ ਹੈਪਨਿੰਗ ਹੋ ਗਈ ਆ, ਬਟ ਉਹ ਆਪਾਂ ਤੁਹਾਨੂੰ ਪੂਰੀ ਐਕਸਪਲੇਨ ਕਰਤੀ ਆ। 65,500 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਚੱਪਾ ਹੋ ਜਾਊਗਾ। ਇਹ ਡਿਟੇਲ ਆ ਮੇਰੇ ਭਰਾ ਇਸ ਝੋਟੀ ਦੀ।
ਰਾਜਾ ਬਹੁਤ ਚੰਗੀ।
ਜਿਹੜੇ ਮੇਰੇ ਭਰਾ 2 ਨੰਬਰ ਵਾਲੇ ਆ, ਠੀਕ ਆ ਜੀ, 2 ਨੰਬਰ ਮਾਲ ਇਕੱਠਾ ਕਰਦੇ ਆ, ਉਹ ਨਾ ਕੰਟੈਕਟ ਕਰਿਓ ਜਾਂ ਉਹ ਇੱਥੋਂ ਲਿਜਾ ਕੇ ਉਹਨਾਂ ਨੂੰ ਦੋ ਪੈਸੇ ਵੱਧ ਨਾ ਵੇਚਿਆ ਜੇ, ਠੀਕ ਹੈ ਜੀ। ਕੋਈ ਨਸਲ ਬਰੀਡ ਤੇ ਕੰਮ ਭਰਾ ਕਰ ਲੂਗਾ, ਚਲੋ ਇਹਦੀ ਜਾਨ ਬਚ ਜੂਗੀ। ਨਵੀਂ ਝੋਟੀ ਆ, ਚੌਕੀ ਝੋਟੀ ਆ, ਸੋ ਅੱਗੇ ਕਰਮਾਂ ਵਾਲੀ ਤਿੰਨਾਂ ਥਣਾਂ ਦੇ ਵਿੱਚੋਂ ਵੀ ਤੁਹਾਨੂੰ ਦੁੱਧ ਚੰਗਾ ਪਿਆ ਸਕਦੀ ਆ, ਥੋੜੀ ਜਿਹੀ ਖੇਚਲ ਕਰਨੀ ਪਊਗੀ, ਠੀਕ ਆ।
ਬਾਕੀ ਰਾਜ ਸਾਹਿਬ ਭਲ ਕਾਫੀ ਉਤਰ ਗਈ ਪਹਿਲਾਂ ਨਾਲੋਂ।
ਹਾਂ ਠੀਕ ਹੈ ਜੀ।
ਚਲੋ ਨਹੀਂ ਰਾਜ ਸਾਹਿਬ ਧਿਆਨ ਆਪਾਂ ਦੇ ਸਕਦੇ, ਆਪਣੇ ਸਿੱਧੇ ਜਿਹੇ ਏਸੀ ਤੋਂ ਹੱਥ ਖੜੇ ਆ ਕਿ ਕੇਅਰ ਮੰਗਦੀ ਆ।
ਹਾਂ, ਕੇਅਰ ਮੰਗਦੀ ਆ, ਆਸੇ ਪਾਸੇ ਰੋਜ਼ ਦੌੜ ਭੱਜ, ਪਸ਼ੂ ਵੇਖਣ ਜਾਣਾ, ਲਿਆਉਣੇ ਕਰਨੇ, ਹਨਾ, ਉਹ ਵਪਾਰ ਲੈਣ ਦੇ ਵਿੱਚ ਇਹ ਚੀਜ਼ ਦਾ ਫਰਕ ਪੈ ਜਾਂਦਾ।
ਬਿਲਕੁਲ। ਤੇ
ਅੱਗੇ ਨੈਕਸਟ ਇੱਧਰ ਆਪਾਂ ਮੱਝ ਲਾਉਣੇ ਆ, ਠੀਕ ਆ ਜੀ। ਇੱਕ ਮੱਝ ਤੁਹਾਨੂੰ ਦਿਖਾ ਦਿੰਨੇ ਆ, ਤਾਜੀ ਸੱਜਰ ਸੂਈ ਆ, ਮਗਰ ਕੱਟੀ ਆ ਗਈ niliravi ਦੀ।
ਰਾਜਾ niliravi ਦੀ ਕੱਟੀ ਆ ਗਈ ਆ।
ਆਹ ਦੇਖੋ ਜੀ, ਟੇਢੇ ਕੱਟ ਦੇ ਵਿੱਚ ਕੱਟੀ ਮਗਰ,
ਬਿਲਕੁਲ ਰਾਜਾ ਉਹਨਾਂ ਦੇ ਮੁਤਾਬਕ ਅਲਬਖਸ਼ ਦੀ ਇਹ ਕੱਟੀ ਆ, ਆ ਜਿਹੜੀ ਆ ਛੋਟੀ, ਪਰ ਸਾਂਭੀ ਨਹੀਂ ਉਹਨਾਂ ਨੇ, ਬਿਲਕੁਲ ਨਹੀਂ ਦੁੱਧ ਛੱਡਿਆ।
ਠੀਕ ਆ, ਠੀਕ ਆ ਜੀ। ਹਾਂ
ਤੇ ਆਪ ਜਿਹੜੀ ਮੱਝ ਆ, ਅੱਖ ਪੂਰੀ ਨੀਲੀ, ਚੌ ਪੈਰਾਂ 'ਚ ਮਾਰਕਿੰਗ ਆ ਤੇ ਹਵਾਨੇ ਤੇ ਵੀ ਆ ਗਈ ਆ।
ਹਾਂ ਹੈ
ਜਿਹੋ ਜਿਹਾ ਆਪਾਂ ਯਾਨੀ ਕਿ ਆਪਾਂ ਸੀਮਨ ਰਖਵਾਵਾਂਗੇ ਉਵੇਂ ਦੇ ਇਹ ਬੱਚੇ ਦਿੰਦੀ ਆ।
ਹਾਂ, ਲਓ ਜੀ, ਠੀਕ ਆ ਜੀ।
ਆਹ ਕਰੋ ਚੈੱਕ, ਠੀਕ ਆ ਜੀ। ਸੋ ਮੈਂ ਇਹਨੇ ਜਿਹੜਾ ਦੋਸਤੋ ਬੱਚਾ ਪਾਇਆ ਮਗਰ ਅਲਬਖਸ਼ ਸਾਹਣ ਦਾ ਟੀਕਾ ਫਿਲ ਹੋਇਆ ਸੀਗਾ ਤੇ ਅਲਬਖਸ਼ ਸਾਹਣ ਦੀ ਕੱਟੀ ਆ ਗਈ ਹੈ ਮਗਰ। ਅੱਜ ਦਿਨ ਹਰਵੇਲ ਕਿੰਨੇ ਹੋ ਗਏ ਸੂਈ ਨੂੰ?
ਰਾਸਿਆ ਅੱਜ ਇਹਨੂੰ ਕੋਈ ਹੋਣਗੇ ਕੋਈ 8-9 ਦਿਨ। ਦੁੱਧ ਇਹਦੇ ਥੱਲੇ 8 ਕਿਲੋ ਆ, ਬਿਲਕੁਲ ਸੰਭਾਲ ਵਾਲੇ ਘਰੋਂ ਨਹੀਂ ਜਵਾਈ।
8-9 ਦਿਨਾਂ ਦੀ। ਆ ਆ
ਤੇ ਜਿੱਦਾਂ ਇਹਦਾ ਕੱਦ ਕਾਠ ਆ, ਮਗਰਾਠਾ ਮੱਝ ਦਾ, ਜਿੰਨਾ ਮਰਜ਼ੀ ਇਹਦੇ ਥੱਲੇ ਦੁੱਧ ਚੋਲੀਏ।
ਹਾਂ ਆ
ਚੋਣ ਇੱਕ ਨੰਬਰ ਆਸਿਆ।
ਲਓ ਵੀ, ਠੀਕ ਆ ਜੀ। ਹਾਂ, ਉੱਪਰੋਂ ਦੋਸਤੋ ਮੇਰਾ ਭਰਾ ਸਿਹਤ ਵਾਈਜ਼ ਤੋਂ ਥੋੜਾ ਅੰਦਾਜ਼ਾ ਤੁਸੀਂ ਲਾ ਲਓਗੇ, ਕਈ ਵਾਰ ਆਪਾਂ ਸੇਵਾ ਸੁਵਾ ਚੰਗੀ ਕੀਤੀ ਹੋਵੇ ਨਾ।
ਬਾਕੀ ਪੁੱਠਾ ਚੰਗਾ ਰਾਸਿਆ, ਦੁੱਧ ਵਾਲੀ ਪੂਰੀ ਨਿਸ਼ਾਨੀ ਆ ਮੱਝ ਦੀ, ਸੋਹਣਾ ਲੇਵਾ ਵਾ, ਫਿਰ ਠੰਡੀ ਸੀਲ ਆ।
ਹਾਂ
ਫਿਰ ਰਾਸਿਆ ਪੱਟੀ ਵਾਲਾ ਪੱਟੀ ਮੋੜ ਵਾਲਾ ਘੰਟਾ ਘਰ ਨਹੀਂ ਸਾਡੇ, ਉਹਦੇ ਜਿਹੜੀ ਸੂਈ ਚੱਲਦੀ ਹੁੰਦੀ ਉਹਦੇ ਵਾਂਗੂ ਆ ਹੈ ਬਿਲਕੁਲ, ਉਹ ਬਸ ਤੁਰੀ ਆਉਂਦੀ ਉਹਦੇ ਵਾਂਗੂ।
ਆ ਵਿੱਚ ਆ ਸੂਈ ਵੀ ਏਡੀ ਲੱਗੀ ਆ ਹੈ,
ਤੇ ਨਾ ਇਹਦਾ ਰਾਸ ਬਿਲਕੁਲ ਟਾਈਮ ਦੱਸਦੀ ਆ ਵੀ ਮਤਲਬ ਮੈਂ ਇਹਦਾ ਡਰ ਹੀ ਕੋਈ ਨਹੀਂ ਕਿ ਰਾਸ।
ਉਹ ਵੀ ਟਾਈਮ ਦੱਸਦੀ ਹੈ, ਵੀ ਟਾਈਮ ਦੱਸਦੀ ਹੋਊਗੀ। ਹਾਂ, ਲਓ ਵੀ ਗੱਲ ਸਹੀ ਆ। ਬਹੁਤ ਵਧੀਆ ਪਤਲੇ ਪਿੰਡੇ ਦੇ ਵਿੱਚ ਮੈਂ ਦੋਸਤੋ ਅੱਜ ਜਾਇਜ਼ ਰੇਟ ਵਿੱਚ ਤੁਹਾਨੂੰ ਮਿਲ ਜਾਣੀ ਆ। ਚਲੋ ਕਿਸੇ ਭਰਾ ਦਾ ਮਗਰ ਸ਼ੌਂਕ ਹੁੰਦਾ ਵੀ ਆਪਦੀ ਖੁਰਲੀ ਤੇ ਕਿਤੇ ਬੱਚਾ ਆ ਜੇ, niliravi ਦੀ ਕੱਟੀ ਆ ਜੇ। ਵੈਸੇ ਵੱਖਰੇ ਤੌਰ ਤੇ ਵੀ ਫੋਨਾਂ ਕਾਲਾਂ ਕਰਦੇ ਰਹਿੰਦੇ ਆ ਭਰਾ, ਮਗਰ ਕੱਟੀ ਵੀ ਬਹੁਤ ਸਟੈਂਡਰਡ ਦੀ ਆ। ਇਸ ਵਕਤ 9 ਕਿਲੋ ਦੀ ਮਾਲਕਣ ਆ, 9 ਕਿਲੋ ਧਾਰਾਂ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਸਿੰਗਲ ਹੱਡੀ ਦੇ ਵਿੱਚ ਪਤਲੇ ਪਿੰਡੇ ਦੀ ਆ, ਜੋ ਹੁਣ ਮੌਕੇ ਤੇ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ।
ਰਾਜਾ 8 ਕਿਲੋ ਦੁੱਧ ਕਹਿ ਕੇ ਦੇਵਾਂਗੇ ਆਪਾਂ ਇਸ ਟਾਈਮ।
8 ਕਿਲੋ ਦੀ ਸ਼ਾਇਦੀ ਤੇ ਜਾਊਗੀ।
ਹਾਂਜੀ, ਤੇ ਬਾਕੀ ਰਾਜਾ ਕੱਟੀ ਵਿਖਾ ਕੇ ਇਧਰੋਂ ਲਿਆ ਕੇ।
ਚਲੋ ਵੀ ਬਾਕੀ ਫੰਕਸ਼ਨ ਫੰਕਸ਼ਨ ਪੂਰੇ ਆ ਗਏ, ਇੱਕ ਥਣ ਵੀ ਚਿੱਟਾ ਆ ਗਿਆ।
ਬਿਲਕੁਲ ਜੀ ਰਾਜਾ, ਕਿਸੇ ਗੱਲੋਂ ਖੁੰਝੀ ਨਹੀਂ ਆ, ਤੇ ਚਮੜੀ ਪੂਰੀ ਪਤਲੀ ਆ।
ਹਾਂ
ਤੇ ਕਰਮ ਵਾਲੀ ਨੂੰ ਮੈਂ ਤਾਂ ਕਈ ਵਾਰ ਉਹਨੂੰ ਚੋਣ ਚਾਣ ਲੱਗਿਆ, ਮੈਂ ਤਾਂ ਕਿਹਾ ਵੀ ਪੂਛ ਠਾਂ ਕਰ, ਹੈਂ, ਤੂੰ ਤਾਂ ਹੀ ਚੁੱਕ ਛੱਡਦੀ ਆ।
ਹਾਂ ਹਾਂ,
ਮੈਂ ਵੀ ਨਹੀਂ ਅੱਗੇ ਕਿਹੜੀ ਮੇਰੇ ਵੱਜਦੀ, ਤੂੰ ਕੋਈ ਨਹੀਂ ਥੋੜੀ ਥੱਲੇ ਰੱਖ।
ਉਹਨੂੰ ਆਪ ਨੂੰ ਡਰ ਹੋਊਗਾ ਵੀ ਕਿਤੇ ਵੱਜ ਨਾ ਜਾਵੇ, ਪਰ ਇਹ ਆ ਵੀ ਹੁਣ ਕਰਮ ਵਾਲੀ ਨੂੰ ਇਹ ਨਹੀਂ ਪਤਾ ਵੀ ਥੋੜੀ ਜਿਹੀ ਪੂੰਛ ਲੰਡੀ ਆਪਣੀ।
ਤੇ ਰਾਜਾ ਬੱਚਾ ਦੇ ਪੂਰੀ ਮਾਰਕਿੰਗ ਬੱਚੇ ਦੇ, ਅੱਖ ਦੇ ਕਿੱਡੀ ਪਿਆਰੀ ਆਈ ਹੈ, ਬਿਲਕੁਲ ਰੈੱਡ ਕੋਲੇ ਆ ਗਿਆ।
ਆਹ ਦੇਖੋ ਜੀ, ਲਓ ਵੀ ਬਿੱਲੀ ਮਣਕੀ ਅੱਖ ਆ, ਟੇਢਾ ਗਾਟਾ, ਕਾਫੀ ਵੀਰ ਲਾਈਕ ਕਰਦੇ ਚਾਹੇ ਖੱਬੇ ਸੱਜੇ ਪਾਸੇ ਆ ਜੇ, ਠੀਕ ਆ ਜੀ।
ਰਾਜਾ ਇਹਨੂੰ ਵੀ ਪਤੰਦਰਾਂ ਨੇ ਦੁੱਧ ਹੀ ਨਹੀਂ ਛੱਡਿਆ, ਪਰ ਤੇਜ਼ ਏਡੀ ਗਾ ਵੀ ਜੇ ਹੁਣੇ ਮੱਝ ਦੇ ਥੱਲੇ ਛੱਡ ਜਾਏਗਾ 5 ਮਿੰਟਾਂ 'ਚ ਸਾਫ਼ ਕਰ ਦੂਗੀ।
ਹਾਂ ਹਾਂ ਹਾਂ, ਲਓ ਵੀ ਠੀਕ ਆ ਜੀ। ਕੱਟੀ ਬਹੁਤ ਪਿਆਰੀ ਹੈ, ਨਾਲ ਮੱਝ ਵੀ ਦੋਸਤੋ ਚੰਗੀ ਹੈ। ਬਾਕੀ ਮੱਝ ਤੋਂ ਬੱਚੇ ਆਪਾਂ ਚੰਗੇ ਲੈ ਸਕਦੇ, ਜਿਹੋ ਜਿਹਾ ਤੁਸੀਂ ਵੇਖ ਸਕਦੇ ਜੇ, ਕਿਸੇ ਰਕਮ ਦੀ ਕੋਈ ਟੁੱਟਵੀਂ ਮਾਰਕਿੰਗ ਨਹੀਂ, ਬੜੀ ਜਾਇਜ਼ ਮਾਰਕਿੰਗ ਦੇ ਵਿੱਚ ਕੱਟੀ ਆਈ ਆ। ਇਧਰੋਂ ਤੁਹਾਨੂੰ ਥਣ ਵਿਖਾ ਦਈਏ, ਆਹ ਲਓ ਜੀ,
ਦੋਨਾਂ ਸਾਈਡਾਂ ਤੋਂ ਰਾਜਾ ਜਿਹੜੇ ਥਣ ਵਾਈਟ ਆ ਗਏ ਹਲਕੇ, ਹਵਾਨੇ ਦੇ ਡੱਬ ਆ ਗਏ, ਅਸਲ ਜੋ ਨੀਲੀਆਂ ਦੇ ਵਿੱਚ ਹੋਣਾ ਚਾਹੀਦਾ।
ਠੀਕ ਆ। ਹਰਵੇਲ 8 ਕਿਲੋ ਦੁੱਧ ਤੇ ਆਪਾਂ ਅੱਜ ਸੇਲ ਕਰਦੇ ਪਏ ਆ। ਕੀ ਡਿਮਾਂਡ ਕਰਦੇ ਦੀ ਅੱਜ?
ਬਿਲਕੁਲ ਰਾਜਾ 75 ਕਰ ਲਈਏ,
75 ਕਰ ਲਈਏ ਭਾਵੇਂ 74 ਕਰ ਲਈਏ, ਬਾਕੀ ਦੇਣੀ ਆਪਾਂ ਜਿੱਥੇ ਕਹੋ ਗੱਲ ਕਰਨੀ ਹੈ। ਪਹਿਲਾਂ ਵੀ ਪਿਛਲੀ ਵਾਰ ਵੀ ਚਲੋ ਆਪਾਂ ਮਾਲ ਉਹਨਾਂ ਕੀ ਪਾਇਆ ਹੈ, 72 ਦੀ ਆਉਂਦੀ ਹੋਰ ਥੱਲੇ ਆਉਣ ਤੇ ਮੈਂ ਤਾਂ ਨਾ ਵੀ ਜਿੱਥੋਂ ਤੱਕ 70 ਦੀ ਕਰ ਦੋ,
72 ਦੀ ਦੇ ਦਈਏ, 72 ਦੀ ਦੇ ਦਈਏ, 70 ਦੀ ਕਰ ਦਈਏ ਥੱਲੇ, ਇੱਕੋ ਹੀ ਗੱਲ, 68 ਦੀ ਦੇ ਦਈਏ, 500 ਹੋਰ ਛੱਡ ਦਈਏ, 67.5 ਦੀ ਜਾਣ ਦੇ।
ਇੱਕੋ ਇੱਕ ਹੀ ਗੱਲ ਹੋਣੀ ਚਾਹੀਦੀ ਹੈ ਕਿ 68 ਦੀ, ਹਾਂ 67.5 ਦੀ,
ਹਾਂ, ਫਿਰ ਵੀ ਕਿਸੇ ਸੱਜਣ ਨੂੰ ਆਪਾਂ ਕੋਈ ਆਊਗਾ ਗੱਲ ਕਰੂਗਾ ਕੋਈ ਨਹੀਂ।
ਤੇ ਫਿਰ ਉਹ ਹੱਥ ਜਾ ਖੜਾ ਕਰਦੇ ਜਿਵੇਂ ਅੱਗੇ ਕਰਕੇ ਐ ਕਰਕੇ 500 ਕਹਿੰਦਾ ਵੀ ਹਾਂ।
ਉਹ
ਠੀਕ ਆ। ਲਓ ਵੀ ਇਹ ਪੂਰੇ ਮਾਨਤਾਨ ਕਰਕੇ ਇੰਨੇ ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਸੋ niliravi ਦੀ ਮਾਇਆ ਮਗਰ ਕੱਟੀ ਤੁਹਾਨੂੰ ਦਿਖਾਤੀ ਆਪਾਂ, ਸੋ ਪਸੰਦ ਆਊਗੀ ਭਰਾਵਾਂ ਨੂੰ। ਬਾਕੀ ਚਵਾਈ ਚੁਈ ਚੰਗੀ ਆ, ਠੀਕ ਆ ਜੀ। ਕਿਸੇ ਚੀਜ਼ 'ਚ ਕੋਈ ਫਾਲਟ ਹੈਗਾ, ਕੋਈ ਡਿਫੈਕਟ ਆ ਤੇ ਪਹਿਲਾਂ ਬਿਆਨ ਕੀਤਾ ਜਾਊਗਾ। ਅੱਗੇ ਨੈਕਸਟ ਆਪਾਂ ਤੁਹਾਨੂੰ ਅਗਲੀ ਝੋਟੀ ਦਿਖਾਉਣੇ ਆ।
ਰਾਜਾ ਇਹ ਝੋਟੀ ਬਿਲਕੁਲ ਮੋਹਰਾ ਵਾ, ਬਹੁਤ ਚੰਗੀ ਆ।
ਹਾਂ ਠੀਕ ਆ ਜੀ,
3 ਮਹੀਨੇ ਦੀ ਇਹ ਚੈੱਕ ਪਾਸ ਆ।
ਠੀਕ ਹੈ ਵੀ।
ਚਲੋ ਘਰ ਵਾਲਿਆਂ ਨੇ 7 ਕਿਲੋ ਦੱਸਿਆ ਸੀਗਾ, ਆਪਾਂ 5 ਤੋਂ 6 ਕਿਲੋ ਦੀ ਗਰੰਟੀ ਦੇ ਕੇ ਭੇਜ ਦਾਂਗੇ ਤੇ ਥਣਾਂ ਦੀ ਗਰੰਟੀ ਦੇ ਕੇ ਭੇਜ ਦਾਂਗੇ।
ਆ ਠੀਕ ਹੈ ਵੀ।
ਚੋਣ ਏਡੀ ਚੰਗੀ, ਪੂਰੇ 3 ਮਹੀਨੇ ਦੀ ਚੈੱਕ ਪਾਸ।
ਅੱਛਾ, ਇਹ ਗੱਭਣ ਕਿੰਨੇ ਮੰਥ? 3 ਮੰਥ ਦੀ।
ਬਿਲਕੁਲ। ਗੱਲ ਇਹਦੀ ਸਿੰਗੀ ਸੁੰਗੀ ਦੀ ਕਰੀਏ ਤੇ ਬਾਕਮਾਲ ਆ ਤੇ ਚਵਾਈ ਵੀ ਤੇ ਲੈਂਥ ਬਹੁਤ ਆ।
ਗਾਂ ਫਿਰ ਦੂਜਾ ਸੂਆ ਸੂਗੀ।
ਦੂਜਾ ਸੂਗੀ, ਪਹਿਲੇ ਚੱਲਣ ਦੀ ਆ।
ਲਓ ਵੀ 3 ਮਹੀਨਿਆਂ ਦੀ ਗੱਭਣ ਜਿਹੜੀ ਝੋਟੀ ਦੋਸਤੋ ਦਿਖਾ ਰਹੇ ਆਪਾਂ ਤੁਹਾਨੂੰ। 6 ਕਿਲੋ ਪੱਕਾ ਦੁੱਧ ਇਹਦੇ ਥੱਲੇ ਹੋਣਾ।
6 ਕਿਲੋ ਪੱਕਾ ਦੁੱਧ। ਪਰ ਰਾਸਿਆ ਆਪਣੇ ਕੋਲੇ ਆ ਗਏ ਨੇ, ਟੀਕਾ ਲਿਆ ਜੋ ਦੋਵੇਂ ਡੰਗੇ, ਪਰ ਉੱਥੇ ਉਦਾਂ ਮਿਲਦੀ।
ਹਾਂ, ਲਓ ਵੀ। ਲਓ ਦੋਸਤੋ, ਨਾਰਮਲੀ ਆਪਾਂ ਗੱਲ ਕਰਦੇ ਹਾਂ ਵੀ ਤੋਕੜ ਗੱਭਣ ਕੋਈ ਵੀ ਐਨੀਮਲ ਆ, ਠੀਕ ਆ ਜੀ, ਚਾਹੇ ਨਵੀਂ ਥਾਂ ਤੇ ਜਦੋਂ ਜਾਂਦਾ, ਠੀਕ ਆ ਜੀ, ਟੀਕਾ ਟੂਕਾ ਜ਼ਰੂਰ ਲੈ ਲੈਂਦਾ ਪਸ਼ੂ। ਬਾਕੀ ਮੇਰਾ ਭਰਾ ਕੋਈ ਟਿਕਾ ਸਕਦਾ, ਇਹ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ। ਜੇ ਪਿੱਛੋਂ ਕਈ ਵਾਰ ਪਸ਼ੂ ਪਹਾੜ ਤੇ ਮਿਲਦਾ ਆਉਂਦਾ, ਨਵੀਂ ਥਾਂ ਤੇ ਟੀਕਾ ਲੈ ਲੈਂਦਾ ਕੋਈ ਦੋ ਚਾਰ ਡੰਗ, ਤੇ ਅੱਗੇ ਲਿਜਾ ਕੇ ਤੁਸੀਂ ਟਿਕਾ ਸਕਦੇ ਜੇ, ਠੀਕ ਆ ਜੀ।
ਸਾਰੀਆਂ ਟਿਕਦੀਆਂ ਵਾ,
ਚਾਰ ਚੂਰ ਤੇ ਲੱਗੀ ਹੋਈ ਕਰਮਾਂ ਵਾਲੀ।
ਬਿਲਕੁਲ ਟਿਕਣਗੀਆਂ ਰਾਸਿਆ,
ਚਵਾਈ ਚੂਈ ਫਿਰ ਹੈ ਰਵੇਸ਼ਾ ਪੋਲੀ ਤੇ ਵਧੀਆ।
ਟਿਕਣਾ। ਚਾਹੇ ਚਵਾਈ ਰਾਸਿਆ ਇੱਕ ਨੰਬਰ ਆ, ਧਾਰ ਬਿਲਕੁਲ ਉਂਗਲ ਵਰਗੀ ਆਊਗੀ।
ਚਲੋ ਵੀ,
ਚਵਾਈ ਦੇ ਵਿੱਚ ਜੇ ਬੂਰੀ ਦੀ ਕਮੀ ਆ ਤਾਂ ਆਪਾਂ ਦੱਸੀ ਆ, ਬਾਕੀ ਕਿਸੇ ਵੀ ਪਸ਼ੂ ਦੇ ਕੋਈ ਕਮੀ ਨਹੀਂ ਆ।
ਲਓ ਵੀ ਠੀਕ ਹੈ। ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆ ਵੀ ਇੱਕ ਸਾਰ ਬਿਲਕੁਲ ਇੱਕੋ ਜਿਹਾ ਲੇਵਾ, ਜਿੰਨੀ ਵੀ ਬਣਤਰ ਲੇਵੇ ਦੀ ਤੁਸੀਂ ਚੈੱਕ ਕਰੋ।
ਬਹੁਤ ਚੰਗੀ ਆ ਬਿਲਕੁਲ। ਬਿਊਟੀ ਪੱਖ ਦੀ ਵੀ ਗੱਲ ਕਰੀਏ ਨਾ ਰਾਸਿਆ, ਬਹੁਤ ਵਧੀਆ ਤੇ ਸਿੰਗੀ ਸੁੰਗੀ ਵੀ ਚੰਗੀ ਆ,
ਆ ਚੰਗੀ ਆ, ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ, ਪਸ਼ੂ ਬੱਝਾ ਵੀ ਸੋਹਣਾ ਲੱਗਦਾ ਖੁਰਲੀ ਤੇ, ਛੋਟੀ ਸਿੰਗੀ ਦੇ ਵਿੱਚ ਆ, ਠੀਕ ਆ ਜੀ।
ਬਿਲਕੁਲ ਫੱਬਦੀ ਆ।
ਗਾਂ ਦੂਜੇ ਸੂਬੇ ਦੀ ਗੱਭਣਾ ਕਰਮਾਂ ਵਾਲੀ, 3 ਮਹੀਨਿਆਂ ਦੀ ਚੈੱਕ ਪਾਸ
ਰਾਸਿਆ ਇਹਨੇ ਆਪਦਾ ਜਿਹੜਾ ਜਿੰਨੇ ਕੁ ਦੀ ਹੈਗੀ ਇਹਨੇ ਆਪਦਾ ਹੱਕ ਪੂਰਾ ਕਰ ਜਾਣਾ।
ਆ।
ਤੇ ਦੱਸੋ ਸਰਦਾਰ ਜੀ ਕਿੱਥੇ ਦਈਏ?
ਪਹਿਲਾਂ ਕਰੋ, ਛੱਡੋ, ਹੁਕਮ ਕਰੋ ਤੁਸੀਂ।
ਦੇ ਦਈਏ 62 ਦੀ?
ਬਾਹਰ ਦੀ ਨਾ, ਬਾਹਰ ਦੀ ਨਾ, 60 ਦੀ ਤੇ ਨਾ ਕੋਈ ਹੋਰ ਚੀਜ਼, ਹੋਰ ਗੱਲ ਕਰਦੇ, ਆਹ ਗੱਲ ਹੋਰ ਕਰੀਏ ਕੋਈ।
ਹੋਰ ਕਰੀਏ ਗੱਲ, 58 ਦੇ ਦਈਏ?
58 ਦੀ ਹੋਰ ਆਉਂਦੇ ਥੱਲੇ ਕਰਦੇ ਹੋਰ ਵੇਸਿਆ, ਕੋਈ ਗੱਲ ਹੀ ਨਹੀਂ ਗੀ।
ਹੋਰ ਲੈ 55 ਦੀ ਜਾਂਦੀ ਏ, 55 ਦੀ ਜਾਂਦੀ ਏ।
ਨਾਲੇ ਪਿੱਛੇ ਵੇਹਣਾ ਹੈ ਘੁੰਮ ਘੁੰਮ ਕੇ।
ਮੈਂ ਉਹਦੇ ਵੱਲ ਹੀ ਵੇਖਣਾ ਪੈਂਦਾ ਨਾ ਵੀ ਉਹ ਕੀ ਆਂਦੀ ਆ।
ਠੀਕ ਆ, ਠੀਕ ਆ।
ਉਹਨੇ ਵੀ ਨਾ ਮੈਨੂੰ ਦੱਸਣਾ ਵੀ ਮੈਂ ਕੀ ਆਂਦੀ ਆ, ਹਨਾ।
ਉਹ ਉਹਨੇ ਵੀ ਆਖਣਾ ਵੀ ਕਿਤੇ ਮੇਰੀ ਨਰਾਦਰੀ ਨਾ ਕਰੀ ਜਾਣੀ, ਮੈਂ ਇੰਨੇ ਹੈਗੀ ਨੀ, ਕਿਤੇ ਇੰਨੇ ਵਾਲੀ ਨਾ ਮੈਨੂੰ ਸਮਝੇ ਤੁਸੀਂ।
ਨਰਾਦਰੀ ਨਹੀਂ ਕਰਨ ਡਿਆ ਮੇਰੀ, ਹਨਾ। ਆਪ ਹੀ ਅਸਲ ਮੈਨੂੰ ਥੱਲੇ ਸੁੱਟੀ ਜਾਂਦਾ ਹੈ ਤੇ ਮੈਂ ਤਾਂ ਇੰਨੇ ਗੁਣ ਲੈ ਕੇ ਬੈਠੀ ਆ।
ਆਹਾ ਆਹ ਤੇ 55 ਦੀ ਜਾਨ ਦੇ ਵਿੱਚੋਂ ਕਰਦੇ ਛੋਟ ਛਾਪ ਖੁਸ਼ੀ ਨਾਲ ਹੋਰ ਕਰਦੇ।
ਜਾਂਦੀ ਆ 55 ਦੀ ਜਾਂ 53.5 ਦੀ ਹੋ ਗਈ?
ਸਾਢੇ ਸਾਢੇ ਆ ਬੱਲੇ, ਠੀਕ ਆ ਜੀ।
53 ਦੀ ਤੇ 500 ਕਰਿਆ ਆਇਆ ਮੈਂ। ਹਾਂ, 53 ਦੀ ਹੋ ਗਈ, ਠੀਕ ਹੈ।
ਆਹ ਤਾਂ ਜਦੋਂ ਹੱਥ ਆਏ ਕਰਦਾ ਫਿਰ ਅਮਰਿੰਦਰ ਸਿੰਘ ਕੈਪਟਨ ਹੀ ਲੱਗਦਾ ਕੰਮ।
ਕੈਪਟਨ ਹੀ ਕਾਂਗਰਸ ਸਰਕਾਰ ਆ ਗਈ ਹੈ ਨਾ, ਤਾਂ ਕਰਕੇ।
ਆਹ ਠੀਕ ਆ। ਲਓ ਵੀ ਇਹ ਦੋਸਤੋ ਅੱਜ ਤੁਹਾਨੂੰ ਮਿਲ ਜੂਗੀ ਐਂਡ ਤੋਂ ਐਂਡ, ਠੀਕ ਆ ਜੀ, ਪੂਰੀਆਂ ਲੈਸ ਕਰਕੇ ਜਿੰਨੇ ਵੀ ਇਹ ਸ਼ੋਰ ਛੱਪੇ ਕਰਕੇ। ਸੋ ਤੋਕੜ ਗੱਭਣ ਝੋਟੀ ਆ, ਬੜੀ ਪਿਆਰੀ ਆ, ਬਿਊਟੀ ਬਹੁਤ ਸੋਹਣੀ ਆ, ਸ਼ਾਨਦਾਰ, ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ। 6 ਕਿਲੋ ਧਾਰਾਂ, 3 ਮਹੀਨੇ ਦੀ ਗੱਭ ਚੈੱਕ ਪਾਸ ਆ, ਠੀਕ ਆ। ਤੇ ਇਹ ਅੱਜ ਨਾਗ ਨੇ ਹਰਵੇਲ ਵੀਰ ਦੇ ਫਾਰਮ ਤੇ ਜਿਹੜੀ ਆਪਾਂ ਤੁਹਾਨੂੰ ਮੱਝਾਂ ਝੋਟੀਆਂ ਦੋ ਦਿਖਾਤੀਆਂ ਇੱਧਰ, ਠੀਕ ਆ ਜੀ, ਤਾਜ਼ੀਆਂ ਸੱਜਰ ਆ। ਸੋ ਬਾਕੀ ਡਿਟੇਲ ਰੇਟ ਪ੍ਰੋਪਰ ਤੁਹਾਡੇ ਨਾਲ ਸਾਂਝਾ ਕਰਤਾ। ਇੱਕ ਹਰਵੇਲ ਆਪਣੇ ਨੰਬਰ ਕਰ ਦਈਏ ਸਾਂਝੇ।
99063 82025, 9906382025।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਕਰੋ ਗੱਲਬਾਤ।
ਦੇ ਛੱਡ ਦੇ
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹਨਾਂ ਥਾਂ।